ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਅੰਮ੍ਰਿਤਸਰ 'ਚ ਪੀਐਸਪੀਸੀਐਲ ਦੇ ਡਿਪਟੀ ਚੀਫ ਇੰਜੀਨੀਅਰ ਦੀ ਮੌਤ। ਬਲਵੀਰ ਸਿੰਘ ਨੇ ਮਾਨਸਿਕ ਦਬਾਅ ਕਾਰਨ ਸ਼ੁੱਕਰਵਾਰ ਨੂੰ ਖਾਧੀ ਸੀ ਸਲਫਾਸ। ਪਰਿਵਾਰ ਨੇ ਮਹਿਕਮੇ ਦੇ ਅਧਿਕਾਰੀਆਂ ਤੇ ਲਾਈ ਇਲਜ਼ਾਮਾਂ ਦੀ ਝੜੀ। ਪੁਲਿਸ ਨੇ ਕੀਤਾ ਮਾਮਲਾ ਦਰਜ।
ਜਿਨ੍ਹਾਂ ਨੇ ਇਹਨਾਂ ਨਾਲ ਇੰਨੀ ਇੰਨਾ ਬੁਰਾ ਬਿਹੇਵ ਕਰਕੇ ਉਹਨਾਂ ਨੂੰ ਇੰਨਾ ਡਿਪਰੈਸ਼ਨ 'ਚ ਲਿਆਂਦਾ, ਇਹਨਾਂ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਉਹਨਾਂ ਨੂੰ ਫੜਿਆ ਜਾਏ, ਇਹਨਾਂ ਨੂੰ ਅੰਦਰ ਕੀਤਾ ਜਾਏ।
ਪਟਿਆਲਾ ਪੁਲਿਸ ਦੇ ਹੱਥੇ ਚੜਿਆ ਸ਼ਾਤਰ ਗੈਂਗਸਟਰ ਅਮਿਤ ਮਲਕ ਉਰਫ ਭੂਰਾ। ਸਾਥੀ ਸਚਿਨ ਖੋਖਰ ਵੀ ਗ੍ਰਿਫਤਾਰ। ਬੱਤੀ ਬੋਰ ਦਾ ਪਿਸਤੌਲ, ਕਾਰਤੂਸ ਤੇ ਜਾਲੀ ਦਸਤਾਵੇਜ਼ ਵੀ ਬਰਾਮਦ। ਕਤਲ, ਡਕੈਤੀ, ਨਸ਼ਾ ਤਸਕਰੀ ਦੇ ਛਿਆਹਠ ਕੇਸਾਂ 'ਚ ਵਾਂਟਡ ਸੀ ਭੂਰਾ। ਹਰਿਆਣਾ ਦੇ ਝੱਜਰ 'ਚ ਵੀਹ ਵਾਹਨਾਂ ਦੀ ਟੱਕਰ, ਦੋ ਦੀ ਮੌਤ, ਦਰਜਨਾਂ ਜ਼ਖਮੀ। ਧੁੰਦ ਕਾਰਨ ਟਰੱਕ ਨੇ ਅਚਾਨਕ ਲਗਾਈ ਬ੍ਰੇਕ, ਪਿੱਛੇ ਆ ਰਹੀਆਂ ਗੱਡੀਆਂ ਇੱਕ ਦੂਜੇ 'ਚ ਵੱਜੀਆਂ। ਐਨ ਐਚ ਇਕਹੱਤਰ ਤੇ ਹੋਇਆ ਹਾਦਸਾ। ਗੁਰਦਾਸਪੁਰ ਦੇ ਮਰਾਠੀ ਸਾਹਿਤ ਸੰਮੇਲਨ 'ਚ ਪੰਜਾਬ ਸਰਕਾਰ ਨੇ ਜੁਟਾਈ ਅਧਿਆਪਕਾਂ ਦੀ ਭੀੜ। ਲੋਕਾਂ ਦੀ ਜਗ੍ਹਾ ਸਕੂਲ ਟੀਚਰਾਂ ਨੂੰ ਸਮਾਰੋਹ 'ਚ ਸ਼ਾਮਲ ਹੋਣ ਦੇ ਆਦੇਸ਼। ਅਧਿਆਪਕਾਂ ਨੇ ਕਿਹਾ, ਸਰਕਾਰ ਦਾ ਹੁਕਮ ਮੰਨਣਾ ਸਰਕਾਰੀ ਮਜਬੂਰੀ।
ਵੇਖੋ ਜੀ, ਇਹ ਹੁਣ ਜਦੋਂ ਅਸੀਂ ਸਰਕਾਰ ਦੇ ਮੁਲਾਜ਼ਮ ਆ, ਜੋ ਸਰਕਾਰ ਕਹੂਗੀ ਉਹ ਤੇ ਕਰਨਾ ਹੀ ਪੈਣਾ।
ਆਣਾ ਤੇ ਹੈ ਹੀ ਹੈ, ਕਿਉਂਕਿ ਅਸੀਂ ਸਰਕਾਰ ਦੇ ਮੁਲਾਜ਼ਮ ਹੈ ਤੇ ਅਸੀਂ ਨਾ ਤੇ ਕਰ ਹੀ ਨਹੀਂ ਸਕਦੇ।
ਸੁਲਤਾਨ ਅਜਲਾਨ ਸ਼ਾਹ ਕੱਪ 'ਚ ਭਾਰਤ ਦੀ ਫਿੱਕੀ ਸ਼ੁਰੂਆਤ। ਭਾਰਤ ਤੇ ਕੋਰੀਆ ਦਾ ਮੈਚ ਦੋ ਦੋ ਨਾਲ ਡਰਾ। ਰਘੁਨਾਥ ਦੇ ਗੋਲ ਦੇ ਆਸਰੇ ਭਾਰਤ ਨੇ ਬਚਾਈ ਲਾਜ। ਅਗਲਾ ਮੈਚ ਸੋਮਵਾਰ ਨੂੰ ਨਿਊਜ਼ੀਲੈਂਡ ਦੇ ਨਾਲ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.